ਸੁਖਬੀਰ ਦੇ ਹੁੰਦਿਆਂ akali dal ਦੀ ਕੁੱਖ ਚੋਂ ਮੁੰਡਾ ਪੈਦਾ ਨਹੀਂ ਹੋ ਸਕਦਾ, ਬਸ। ਸੁਖਬੀਰ ਸਿੰਘ ਬਾਦਲ, ਤੂੰ ਆਪਦੀਆਂ ਗਲਤੀਆਂ ਨਾਲ akali dal ਬਾਂਝ ਬਣਾਤਾ, ਹੁਣ ਇਹਦੇ ਬੱਚਾ ਪੈਦਾ ਹੋਣ ਦੀ ਉਮੀਦ ਖਤਮ ਹੋ ਗਈ। ਮੈਂ balwant ramuwalia ਕਹਿੰਦਾ,
ਜਦੋਂ ਸਾਰੀਆਂ ਵਿਰੋਧੀ ਧਿਰਾਂ ਵੀ ਕਹਿ ਰਹੀਆਂ ਨੇ ਕਿ akali dal ਦਾ ਬਚਣਾ ਪੰਜਾਬ ਦੇ ਲਈ ਜ਼ਰੂਰੀ ਆ, ਤੇ ਤੁਸੀਂ ਉੱਥੇ ਇਹ ਕਹਿ ਦਿੰਦੇ ਹੋ akali dal ਬਾਂਝ ਮਰੂਗਾ, ਇਹਨਾਂ ਦੇ ਬੱਚਾ ਨਹੀਂ ਹੋਣਾ।
ਜਿਨ੍ਹਾਂ ਨੇ ਕੀਤਾ ਉਹ ਪਰੇ ਕਰ ਦਿਓ। ਸਵੇਰ ਨੂੰ ਤਿੰਨ ਮੁੰਡੇ, 6 ਮੁੰਡੇ ਤੇ ਤਿੰਨ ਕੁੜੀਆਂ ਸਵੇਰੇ ਆ ਜਾਣਗੀਆਂ।
ਜੇ ਤੁਹਾਨੂੰ ਲੱਗਦਾ ਕਿ akali dal ਦਾ ਜ਼ਰੂਰੀ ਹੈ ਬਚਣਾ, ਵੈਸੇ ਹੀ ਚਲੋ ਈਗੋ ਛੱਡ ਦਿਓ, ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਦੇ ਪਰਸਨਲੀ ਕਾਲ ਕਰ ਲਓ, ਕਦੇ ਫੋਨ ਕਰ ਲਓ, ਤੁਸੀਂ ਸਮਝਾ ਕੇ ਦੇਖ ਲਓ।
ਰਟੌਲ ਸਾਹਿਬ ਮੈਨੂੰ ਕਾਹਨੂੰ ਛੇੜਦਾ ਹੈ? ਚੌੜੇ ਨੇ ਬੱਸਾਂ ਪਾਈਆਂ, ਤਲਵੰਡੀ ਨੇ ਬੱਸਾਂ ਪਾਈਆਂ, ਲੌਂਗੋਵਾਲ ਨੇ ਟਰੱਕ ਪਾਏ ਆ, ਮੈਂ ਬੱਸਾਂ ਪਾਈਆਂ। ਤੈਨੂੰ ਕਿਹਨੇ ਕਿਹਾ ਸੀ ਬੱਸਾਂ ਪਾ ਲਾ? ਜਿਹੜੀ ਤੁਹਾਡੀ ਥਿੰਕਿੰਗ ਸਿੱਖੀ ਨਹੀਂ, ਗੱਦੀ ਹਕੂਮਤ ਸਲਾਮੀਆਂ ਬੱਸਾਂ ਹੋਟਲ
ਜਦੋਂ ਸੁਖਬੀਰ ਸਿੰਘ ਬਾਦਲ ਦੀ ਟਰਾਂਸਪੋਰਟ ਤੇ ਹੋਟਲਾਂ ਤੇ ਸਵਾਲ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਸਾਡੀ ਇੰਟਰਵਿਊ ਦੇ ਵਿੱਚ ਕਿਹਾ, ਉਹ ਕਹਿੰਦੇ ਸਾਡੇ ਕੋਲ ਤਾਂ ਆਜ਼ਾਦੀ ਤੋਂ ਪਹਿਲਾਂ ਦੀ ਟਰਾਂਸਪੋਰਟ ਚੱਲਦੀ ਸੀ।
ਤੇ ਉਹੀ ਚਲਾਈ ਜਾਂਦੇ, ਇੱਧਰ ਕਾਹਤੋਂ ਆ ਗਏ ਸਾਡੇ ਵਾਲੇ ਪਾਸੇ? ਉਹੀ ਚਲਾਈ ਜਾਂਦਾ। ਹੁਣ ਤੇਰੀ ਬੱਸਾਂ ਸਿੱਧੀਆਂ ਟਰਾਵਨਕੋਰ ਕੋਚੀਨ ਤੋਂ ਮੋਗੇ ਨੂੰ ਚੱਲਦੀਆਂ ਤੇ ਮੁਕਤਸਰੋਂ ਸਿੱਧੀਆਂ ਤਾਮਿਲਨਾਡੂ ਨੂੰ ਚੱਲਦੀਆਂ, ਸਾਨੂੰ ਕੀ ਇਤਰਾਜ਼ ਹੈ? 50-100 ਹੈਲੀਕਾਪਟਰ ਪਾ ਲੈਂਦਾ। akali dal ਵਾਲਾ ਪੰਗਾ ਸਾਡੇ ਘਰ ਚੋਂ ਕਿਉਂ ਖੋਹਿਆ? ਫਿਰ ਇਉਂ ਦੱਸ ਮੈਨੂੰ, ਛੱਡੀ ਬੱਸਾਂ ਚੱਲਦੀਆਂ ਤੇ akali dal ਕਿਉਂ ਨਹੀਂ ਚੱਲਦਾ? ਜਵਾਬ ਦੇ ਦਿਓ। ਬੱਸਾਂ ਚੱਲਦੀਆਂ, ਹੋਟਲ ਚੱਲਦੇ ਐ, ਪਾਰਕਾਂ ਚੱਲਦੀਆਂ ਤੇ akali dal ਕਿਉਂ ਨਹੀਂ ਚੱਲਦਾ? ਮਾਲਕਾ ਪੈਰੀਂ ਹੱਥ ਲਾ ਲਾ, ਇਸ ਕਰਕੇ ਹੋਰ ਕੁਛ ਚਲਾ ਲਾ, akali dal ਤੇਰੇ ਹੁੰਦਿਆਂ ਨਹੀਂ ਚੱਲਣਾ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਈ ਮਿੰਨਤ ਕਰਾ ਲਾ ਗਰੀਬੜੇ ਸਿੱਖ ਦੀ, ਤੁਹਾਡੇ ਹੁੰਦਿਆਂ ਕੋਈ ਛਿੱਕ ਵੱਜੀ ਵੀ ਹੈ, ਤੁਸੀਂ ਆਪ ਹੀ ਛਿੱਕ ਮਾਰੀ ਹੈ, ਤੁਹਾਡੇ ਹੁੰਦਿਆਂ ਨਿੰਮਾਂ ਨਹੀਂ ਵੱਜਣੀਆਂ akali dal ਦੇ।
ਰਾਮੂਵਾਲੀਆ ਸਾਹਿਬ, ਤੁਸੀਂ ਬਾਦਲ ਸਾਹਿਬ ਦੇ ਨਾਲ ਤੁਹਾਡਾ ਸਾਥ ਬਹੁਤ ਲੰਮਾ ਸਮਾਂ ਰਿਹਾ, ਚਲੋ ਵਖਰੇਵੇਂ ਹੁੰਦੇ ਰਹਿੰਦੇ ਹੈਗੇ, ਪਰ ਹੁਣ ਜਿਵੇਂ ਤੁਸੀਂ ਕਹਿੰਦੇ ਹੋ akali dal ਇੰਨਾ ਕ੍ਰਾਈਸਿਸ ਦੇ ਵਿੱਚ ਆ, akali dal ਬਹੁਤ ਡਾਊਨ ਆ, ਰਿਵਾਈਵਲ ਦਾ ਸਵਾਲ ਆ, ਪਰ ਕਦੇ ਤੁਹਾਨੂੰ ਲੱਗਦਾ ਨਹੀਂ ਠੀਕ ਹੈ akali dal ਤਾਂ ਵਿਰੋਧੀ ਪਾਰਟੀਆਂ ਵੀ ਸਾਰੀਆਂ ਕਹਿੰਦੀਆਂ ਨੇ ਕਿ ਬਚਣਾ ਚਾਹੀਦਾ, ਕਦੇ ਇਹ ਨਹੀਂ ਲੱਗਿਆ ਵੀ ਠੀਕ ਹੈ ਸੁਖਬੀਰ ਸਿੰਘ ਬਾਦਲ ਜਾਂ ਹੋਰ ਸਾਰੇ ਅਕਾਲੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਨਾਲ ਮਿਲ ਕੇ ਕਦੇ ਕੋਈ ਗੱਲਬਾਤ, ਕਦੇ ਕੋਈ ਸੰਕਟ ਚੋਂ ਨਿਕਲਣ ਦਾ ਹੱਲ ਕੋਈ?
ਜੇ ਮੈਥੋਂ ਕਹੋ ਕਾਹਨੂੰ ਮੈਨੂੰ ਰਟੌਲ ਸਾਹਿਬ ਮੈਨੂੰ ਕਾਹਨੂੰ ਛੇੜਦਾ? ਮੈਂ ਇੱਕ 100 ਕਰਾਂ, ਉਹ ਲੜਕੀ ਸੀ, ਉਹਦੇ ਵਿਆਹ ਦੇ ਉੱਤੇ ਦਾਜ ਵੀ ਪੂਰਾ ਦੇਤਾ, ਜੋੜੀਆਂ ਘੋੜੀਆਂ ਵੀ ਦੇਤੀਆਂ, ਤੇ ਜਦੋਂ ਪਿੰਡ 'ਚ ਆਏ ਦੱਸਣ ਤੇ ਉਹ ਕਹਿੰਦੇ ਕਿਵੇਂ ਹੈ? ਉਹ ਜਿਹੜੀ ਪਿੰਡ ਦੀ ਲੜਕੀ ਸੀ ਉਹ ਕਹਿੰਦੀ ਭਾਈ ਇਹ ਲੜਕੀ ਨੇ ਬਾਂਝ ਰਹਿਣਾ ਤੇ ਇਹਦੇ ਬੱਚਾ ਨਹੀਂ ਹੋਣਾ। ਸੁਖਬੀਰ ਸਿੰਘ ਬਾਦਲ, ਤੂੰ ਆਪਦੀਆਂ ਗਲਤੀਆਂ ਨਾਲ akali dal ਬਾਂਝ ਬਣਾਤਾ, ਹੁਣ ਇਹਦੇ ਬੱਚਾ ਪੈਦਾ ਹੋਣ ਦੀ ਉਮੀਦ ਖਤਮ ਹੋ ਗਈ।
ਮੈਂ balwant ramuwalia ਕਹਿੰਦਾ। ਉਹਦਾ ਕਾਰਨ ਹੈ ਨਾ ਗੁਰਬਾਣੀ, ਨਾ ਸਿੱਖ ਇਤਿਹਾਸ, ਨਾ ਸਿੱਖ ਪਰੰਪਰਾਵਾਂ, ਨਾ akali dal ਦਾ ਹਰਿਆਣਾ ਯੂਪੀ ਫਲਾਣੇ ਥਾਂ ਪ੍ਰਸਾਰ ਪ੍ਰਚਾਰ, ਨਾ ਸ਼੍ਰੋਮਣੀ ਕਮੇਟੀ ਦੇ। ਯਾਰ ਛੱਡ ਪਰੇ ਰਟੌਲ ਸਾਹਿਬ, ਸ਼੍ਰੋਮਣੀ ਕਮੇਟੀ ਦਾ ਕਿੰਨੇ ਕਿੰਨੇ ਕਰੋੜ ਦਾ ਹੈ? 1350 ਕਰੋੜ ਦਾ ਹੋਵੇ ਬਜਟ, ਤੇ ਉਹਦੇ ਵਿੱਚੋਂ 13.5 ਕਰੋੜ ਲਾ ਕੇ 50 ਮੁੰਡੇ IAS, IPS, PCS ਤੇ ਵੱਡੀਆਂ ਪਦਵੀਆਂ ਤੇ ਸਿੱਧੇ ਲੈਫਟੀਨੈਂਟ ਤੇ ਸਿੱਧੇ ਏਅਰ ਫੋਰਸ ਵਿੱਚ ਭਰਤੀਆਂ ਵਾਲੇ ਪੈਸੇ ਪੈਦਾ ਨਹੀਂ ਕੀਤੇ ਜਾ ਸਕਦੇ। ਆ ਪਿਆ ਉਹ ਕਾਗਜ਼, ਰਾਮੂਵਾਲੀਆ ਕਹਿੰਦਾ, ਲਿਆਓ ਸ਼੍ਰੋਮਣੀ ਕਮੇਟੀਏ, ਮੈਨੂੰ ਦੋ ਬੰਦੇ ਦੱਸ ਜਿਹੜੇ ਤੁਸੀਂ ਬਾਹਰ ਬਣਾਏ ਆ। ਮੈਂ ਬਣਾਏ ਆ, PCS ਵੀ ਬਣਾਏ ਆ, IAS ਵਿੱਚ ਵੀ ਕੀਤਾ, ਸਿਫਾਰਸ਼ਾਂ ਕਰਕੇ ਨਹੀਂ, ਜਿੱਥੇ ਗਏ ਯੂਪੀ 'ਚ ਗਏ, ਉੱਥੇ ਗਏ। ਮੇਰੇ ਉੱਤੇ ਗੁਰੂ ਅੱਠਵੇਂ ਪਾਤਸ਼ਾਹ ਦੀ ਕਿਰਪਾ। ਮੈਂ ਮੇਰੇ ਕਮਰੇ ਤੋਂ ਉੱਪਰ ਜਾ ਕੇ ਦੇਖੋ, ਵੱਡੀ 4 ਫੁੱਟ ਚੌੜੀ ਤੇ 3.5 ਫੁੱਟ ਲੰਮੀ ਫੋਟੋ ਲਾਈ ਅੱਠਵੇਂ ਪਾਤਸ਼ਾਹ ਦੀ, ਨਾਲ ਦੂਜੇ ਪਹਿਲੀ ਪਾਤਸ਼ਾਹੀ, 10ਵੀਂ ਪਾਤਸ਼ਾਹੀ।
ਤੁਹਾਡੀ ਟਿੱਪਣੀ ਹੈ ਜਿਹੜੀ ਬਹੁਤ ਤਿੱਖੀ ਆ। ਜਦੋਂ ਵਿਰੋਧੀ ਧਿਰਾਂ ਸਾਰੀਆਂ ਕਹਿ ਰਹੀਆਂ ਹੁਣ akali dal ਦੇ, ਚਲੋ ਹਾਈ ਉਹ ਤਾਂ ਕਹਿਣਾ ਹੀ ਕਹਿਣਾ ਉਹਨਾਂ ਨੇ, ਜਦੋਂ ਸਾਰੀਆਂ ਵਿਰੋਧੀ ਧਿਰਾਂ ਵੀ ਕਹਿ ਰਹੀਆਂ ਨੇ ਕਿ akali dal ਦਾ ਬਚਣਾ ਪੰਜਾਬ ਦੇ ਲਈ ਜ਼ਰੂਰੀ ਆ, ਪੰਜਾਬ ਦੀ ਸਿਆਸਤ ਦੇ ਲਈ ਤੇ ਪੰਜਾਬ ਦੇ ਭਵਿੱਖ ਦੇ ਲਈ, ਉੱਥੇ ਤੁਸੀਂ akali dal ਦਾ ਕਿਸੇ ਵੇਲੇ ਹਿੱਸਾ ਰਹੇ ਹੋ, akali dal ਦੇ ਵਿੱਚ ਰਹੇ ਹੋ, ਤੇ ਤੁਸੀਂ ਉੱਥੇ ਇਹ ਕਹਿ ਦਿੰਦੇ ਹੋ akali dal ਬਾਂਝ ਮਰੂਗਾ, ਇਹਨਾਂ ਦੇ ਬੱਚਾ ਨਹੀਂ ਹੋਣਾ।
ਮੈਂ ਕਦੋਂ ਕਿਹਾ?
ਇੰਨੀ ਤਿੱਖੀ ਟਿੱਪਣੀ ਕਿਉਂ?
ਨਹੀਂ, ਮੈਂ ਕਿਹਾ ਬਾਂਝ ਮਰੂਗਾ? ਜਿਨ੍ਹਾਂ ਨੇ ਕੀਤਾ ਉਹ ਪਰੇ ਕਰ ਦਿਓ। ਸਵੇਰ ਨੂੰ ਤਿੰਨ ਮੁੰਡੇ, 6 ਮੁੰਡੇ ਤੇ ਤਿੰਨ ਕੁੜੀਆਂ ਸਵੇਰੇ ਆ ਜਾਣਗੀਆਂ। ਐਵੇਂ ਮਾਰੀ ਜਾਣ। ਮੈਂ ਤਾਂ ਕਿਹਾ ਬਾਂਝ ਕਰਤਾ ਜਿਨ੍ਹਾਂ ਨੇ, ਉਹ ਜਿਨ੍ਹਾਂ ਨੇ ਚਿਖਾ ਜਿਨ੍ਹਾਂ ਨੇ ਉਹ
ਮਤਲਬ ਕਹਿਣ ਦਾ ਭਾਵ ਹੁਣ ਤੁਹਾਡਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜਦੋਂ ਤੱਕ ਲੀਡ ਕਰਨਗੇ ਉਦੋਂ ਤੱਕ akali dal ਬਾਂਝ ਰਹੇਗਾ।
ਜਿਨ੍ਹਾਂ ਨੇ ਫੁਲਵਾੜੀ ਉਜਾੜੀ ਹੈ, ਉਹਨਾਂ ਤੋਂ ਉਮੀਦ ਕਰਦੇ ਆ ਕੋਇਲਾਂ ਬੋਲਣ ਲੱਗ ਜਾਣਗੀਆਂ। ਮੈਂ ਤਾਂ ਉਹਨਾਂ ਨੂੰ ਕਿਹਾ, akali dal ਤਾਂ ਸਦੀਆਂ ਤੱਕ ਸੀਗਾ ਤੇ ਰਹੂਗਾ। akali dal ਤਾਂ ਬਾਬਾ ਖੜਕ ਸਿੰਘ ਤੋਂ ਲੈ ਕੇ, ਮਾਸਟਰ ਤਾਰਾ ਸਿੰਘ ਤੋਂ ਲੈ ਕੇ, ਸੰਤ ਫਤਿਹ ਸਿੰਘ ਤੋਂ ਲੈ ਕੇ, akali dal ਦਾ ਸੰਤ ਲੌਂਗੋਵਾਲ ਤੇ ਟੌਹੜਾ ਸਾਹਿਬ ਤੇ ਤਲਵੰਡੀ ਸਾਹਿਬ ਕਿੰਨਿਆਂ ਕਿੰਨਿਆਂ ਦੀਆਂ ਕੁਰਬਾਨੀਆਂ ਦਾ। ਇਹ ਟੌਹੜੇ ਨੇ ਬੱਸਾਂ ਪਾਈਆਂ, ਸੁਖਬੀਰ ਤਲਵੰਡੀ ਨੇ ਬੱਸਾਂ ਪਾਈਆਂ, ਲੌਂਗੋਵਾਲ ਨੇ ਟਰੱਕ ਪਾਏ ਆ, ਮੈਂ ਬੱਸਾਂ ਪਾਈਆਂ। ਤੈਨੂੰ ਕਿਹਨੇ ਕਿਹਾ ਸੀ ਬੱਸਾਂ ਪਾ ਲਾ? ਮੈਂ ਹੁਣ ਵੀ ਲਿਖ ਦਿੰਦਾ, ਮੈਂ ਤਾਂ ਹੁਣ ਜੇ ਗੁਰਬਾਣੀ ਦਾ ਇੱਕ ਕੋਈ ਤੋਂ ਗੁਰਬਾਣੀ ਦੀਆਂ ਚਾਰ ਤੁਕਾਂ ਮੈਨੂੰ ਸੁਖਬੀਰ ਜ਼ਬਾਨੀ ਸੁਣਾ ਦੇਵੇ। ਗੁਰਬਾਣੀ ਦਾ ਇੱਕ ਸ਼ਬਦ ਹੈ, ਜਬ ਤੱਕ ਨਹੀਂ ਭਾਗ ਲਲਾਰ ਉਦੇ ਤਬ ਲਗ ਭਰਮਤ ਫਿਰਤੇ ਬਹੁਤਾਇਓ, ਕਲ ਘੋਰ ਸਮੁੰਦਰ ਮੈਂ ਬੂੜਤ ਥੇ ਕਬੂ ਟਰ ਨਹੀਂ ਪਛਤਾਇਓ, ਤਤ ਵਿਚਾਰ ਯਹੀ ਮਥੁਰਾ ਦੇ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਨ ਗੁਰੂ ਨਾਨਕ ਅਰਜਨ ਦੇਵ ਗੁਰੂ ਸੰਕਟ ਜੋਨ ਗਰਭ ਨਾ ਆਇਓ। ਇਹਦੀਆਂ ਦੋ ਲਾਈਨਾਂ ਸੁਣਾ ਦੇਵੇ। ਸਾਡੇ ਤਾਂ ਨਿਰਾ ਯਾਦ ਹੈ, ਇਹ ਵੀ ਠੀਕ ਹੈ, ਮੈਂ ਕਵੀਸ਼ਰੀ ਕਰਦਾ ਰਿਹਾ, ਮੇਰੇ ਬਾਹਲੀਆਂ ਯਾਦ ਹੈ, ਨਿਰੀਆਂ ਯਾਦ ਆ। ਬਰਜਿੰਦਰ ਸਿੰਘ ਮੇਰਾ ਸੈਕਟਰੀ ਬੈਠਾ, ਉਹ ਆਕਲੀ ਵਾਲਾ ਮੁੰਡਾ ਬੈਠਾ, ਇਸ਼ਪ੍ਰੀਤ ਬੈਠਾ, ਸਾਰਿਆਂ ਦੇ ਯਾਦ ਹੈ।
ਨਹੀਂ, ਜਦੋਂ ਤੁਸੀਂ ਉਹਦੇ ਵਿੱਚੋਂ ਆਏ ਨਹੀਂ, ਤੁਸੀਂ ਤਾਂ ਬਾਪੂ ਦੀ ਬਣੀ ਗੱਦੀ ਦੇ, ਤੁਹਾਡਾ ਜਿਹੜੀ ਤੁਹਾਡੀ ਥਿੰਕਿੰਗ ਸਿੱਖੀ ਨਹੀਂ, ਗੱਦੀ, ਹਕੂਮਤ, ਸਲਾਮੀਆਂ, ਬੱਸਾਂ, ਹੋਟਲ।
ਪਰ ਤੁਸੀਂ ਹੁਣ ਬੱਸਾਂ,
ਇਹ ਸੁਖਬੀਰ ਦੇ ਹੁੰਦਿਆਂ akali dal ਦੀ ਕੁੱਖ ਚੋਂ ਮੁੰਡਾ ਪੈਦਾ ਨਹੀਂ ਹੋ ਸਕਦਾ। ਬਸ akali dal ਯਾਰ ਅੱਜ ਹੈ ਹੀ ਨਹੀਂ। ਮੈਨੂੰ ਕਾਹਤੋਂ ਕਹੋਨੇ ਯਾਰ? ਹਾਂ, ਦੂਜੇ ਆ ਜਾਣ, ਅਸੀਂ ਵੀ ਨਾਲ ਲੱਗ ਜਾਈਏ।
ਮਤਲਬ ਸੁਖਬੀਰ ਦਾ ਪਾਸੇ ਹੋਣਾ ਜ਼ਰੂਰੀ ਹੈ।
ਮੈਂ ਤਾਂ ਕੋਈ ਵੋਟਾਂ ਵਾਟਾਂ ਵਾਲਾ ਨਹੀਂ, ਜੇ ਮੈਂ akali dal ਜਿਉਂਦਾ ਰੱਖਣ ਦੇ ਹੱਕ 'ਚ ਹਾਂ। ਲਾ ਇਹ ਆਲੀ ਵਾਲੇ ਹੈ, ਬਹੁਤ ਵਧੀਆ ਬੰਦਾ ਹੈ। ਉਹ ਜਿਹੜਾ ਨਾਭੇ ਦੇ ਕੋਲ ਦਾ ਰਖੜਾ ਬਹੁਤ ਚੰਗਾ ਹੈ।
ਰਖੜਾ,
ਤੇ ਇੱਕ ਜਿਹੜਾ ਆਪਣੇ ਮਿਲਣ ਆਇਆ ਸੀ ਝੁੰਦਾ, ਬਹੁਤ ਚੰਗਾ ਹੈ। ਤੇ ਉਹ ਜਿਹੜਾ ਵਡਾਲੇ ਦਾ ਲੜਕਾ ਬਹੁਤ ਚੰਗਾ ਹੈ।
ਗੁਰਪ੍ਰਤਾਪ ਸਿੰਘ,
ਬਥੇਰੇ ਚੰਗੇ ਹੈ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਈ, ਮਿੰਨਤ ਕਰਾ ਲਾ ਗਰੀਬੜੇ ਸਿੱਖ ਦੀ, ਤੁਹਾਡੇ ਹੁੰਦਿਆਂ ਕੋਈ ਛਿੱਕ ਵੱਜੀ ਵੀ ਹੈ, ਤੁਸੀਂ ਆਪ ਹੀ ਛਿੱਕ ਮਾਰੀ ਹੈ, ਤੁਹਾਡੇ ਹੁੰਦਿਆਂ ਨਿੰਮਾਂ ਨਹੀਂ ਵੱਜਣੀਆਂ akali dal ਦੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਪਾਸੇ ਹੋ ਗਏ ਕਿ ਹੋਰ ਆਵੇ, ਪਰ ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਭੂੰਦੜ ਨੇ ਜਾਂ ਜਿਹੜੇ ਉਹਨਾਂ ਦੀ ਨਾਲ ਦੀ ਲੀਡਰਸ਼ਿਪ ਆ, ਉਹਨਾਂ ਨੂੰ ਤਾਂ ਇਹੀ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ akali dal ਨੂੰ ਕੋਈ ਲੀਡ ਨਹੀਂ ਕਰ ਸਕਦਾ। ਕਿਉਂਕਿ ਗੱਲ ਸੁਣ ਲਓ, ਉਹਨਾਂ ਨੇ ਅਸਤੀਫਾ ਦਿੱਤਾ, ਦੁਬਾਰੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਵਿਧੀ ਵਿਧਾਨ ਰਾਹੀਂ ਅਸੀਂ ਉਹਨਾਂ ਨੂੰ ਦੁਬਾਰਾ ਪ੍ਰਧਾਨ ਚੁਣਿਆ, ਉਹ ਤਾਂ ਦੁਬਾਰਾ ਪ੍ਰਧਾਨ ਚੁਣਿਆ ਨਾ ਪਾਰਟੀ ਨੇ, ਫਿਰ ਕਿਉਂ ਉਹਨਾਂ ਨੂੰ ਕਿਉਂ ਲੱਗਦਾ ਵੀ ਸਾਡੇ ਕੋਲ ਲੀਡਰਸ਼ਿਪ ਹੀ ਨਹੀਂ ਹੈਗੀ, ਸੁਖਬੀਰ ਬਾਦਲ ਤੋਂ ਬਿਨਾਂ ਕੋਈ ਰਨ ਹੀ ਨਹੀਂ ਕਰ ਸਕਦੇ ਪਾਰਟੀ ਨੂੰ?
ਬੇਬੇ ਤੇ ਬਾਪੂ ਰਲੇ ਹੋਏ ਸੀ ਤੇ ਬੇਬੇ ਨੇ ਸੱਸ ਕੁੱਟਤੀ। ਉਹ ਕਹਿੰਦੀ ਕਿੱਥੋਂ ਆ ਗਈ? ਉਹ ਬਾਪੂ ਕਹਿੰਦਾ ਇਉਂ ਕਰ ਮਹਿੰਦਰ ਕੁਰੇ 2 ਕੁ ਮਹੀਨੇ ਪੇਕੀ ਲਾਇਆ, ਮੈਂ ਕਹਿ ਦੂੰਗਾ ਮੈਂ ਪੇਕਿਆਂ ਨੂੰ ਭੇਜਤੀ, ਫਿਰ ਮੈਂ ਮੁੜ ਕੇ ਲੈ ਆਉਂਗਾ, ਬੇਬੇ ਤਾਂ ਹੀ ਰਹਿਣੀ ਹੈ। ਕੋਈ ਬਦਲਾ ਲਓ ਸੁਖਬੀਰ ਸਿੰਘ, ਜਿੰਨਾ ਚਿਰ akali dal ਜਿਹੜਾ 1925 'ਚ ਸੀ ਤੇ ਜਿਹਨੂੰ ਬਾਬਾ ਖੜਕ ਸਿੰਘ ਤੋਂ ਲੈ ਕੇ ਤੇ ਪੁਰਾਣਿਆਂ ਸਾਡਿਆਂ ਨੇ ਹੌਲੀ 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 ਤੇ ਭਾਈ ਸਾਹਿਬ ਰਣਧੀਰ ਸਿੰਘ ਵਰਗਿਆਂ ਦੀਆਂ ਆਸ਼ੀਰਵਾਦਾਂ ਤੇ ਜਿਹੜੀਆਂ ਅਕਾਲੀ ਫੂਲਾ ਸਿੰਘ ਵਰਗੇ ਆਸ਼ੀਰਵਾਦਾਂ ਨਾਲ ਇੱਥੋਂ ਤੱਕ ਆਇਆ। ਉਹ ਵੀਰਿਆ, ਜੇ 1 ਕੁਇੰਟਲ ਖਸਖਸ ਦੀ ਬੋਰੀ ਭਰ ਲਈਏ ਖਸਖਸ ਦੇ ਦਾਣਿਆਂ ਦੀ, ਇੱਕ ਦਾਣੇ ਜਿੰਨਾ ਤੈਨੂੰ akali dal ਦਾ ਖਸਖਸ ਦੀ ਬੋਰੀ ਦੇ ਦਾਣੇ ਜਿੰਨਾ ਨਹੀਂ ਪਤਾ ਬਾਈ, ਮਾਲਕਾ ਪੈਰੀਂ ਹੱਥ ਲਾ ਲਾ, ਇਸ ਕਰਕੇ ਹੋਰ ਕੁਛ ਚਲਾ ਲਾ, akali dal ਤੇਰੇ ਹੁੰਦਿਆਂ ਨਹੀਂ ਚੱਲਣਾ।
ਅੱਛਾ ਰਾਮੂਵਾਲੀਆ ਸਾਹਿਬ, ਤੁਸੀਂ ਗੱਲ ਕੀਤੀ ਕਿ ਤੁਸੀਂ ਕਿਹੜਾ ਬੱਸਾਂ ਪਾ ਲਈਆਂ, ਟੌਹੜਾ ਸਾਹਿਬ ਨੇ ਕਿਹੜੀਆਂ ਬੱਸਾਂ ਪਾ ਲਈਆਂ, ਤਲਵੰਡੀ ਨੇ ਕਿਹੜਾ ਟਰੱਕ ਪਾ ਲਏ। ਹੁਣ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ, ਜਦੋਂ ਸੁਖਬੀਰ ਸਿੰਘ ਬਾਦਲ ਦੀ ਟਰਾਂਸਪੋਰਟ ਤੇ ਹੋਟਲਾਂ ਤੇ ਸਵਾਲ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਸਾਡੀ ਇੰਟਰਵਿਊ ਦੇ ਵਿੱਚ ਕਿਹਾ, ਉਹ ਕਹਿੰਦੇ ਸਾਡੇ ਕੋਲ ਤਾਂ ਆਜ਼ਾਦੀ ਤੋਂ ਪਹਿਲਾਂ ਦੀ ਟਰਾਂਸਪੋਰਟ ਚੱਲਦੀ ਸੀ।
ਜਦੋਂ ਜਿਹੜੀ ਚੀਜ਼ ਆਜ਼ਾਦੀ ਤੋਂ ਪਹਿਲਾਂ ਚੱਲਦੀ ਉਹ ਸਾਬਤ ਕਰਦੀ ਹੈ ਵੀ ਤੁਹਾਡਾ ਆਜ਼ਾਦੀ ਦੇ ਲੜਾਈ 'ਚ ਬਾਜਰੇ ਦੇ ਦਾਣੇ ਜਿੰਨਾ ਹਿੱਸਾ ਨਹੀਂ, ਤੇ ਉਹੀ ਚਲਾਈ ਜਾਂਦੇ ਆ, ਇੱਧਰ ਕਾਹਤੋਂ ਆ ਗਏ ਸਾਡੇ ਵਾਲੇ ਪਾਸੇ?
ਉਹੀ ਚਲਾਈ ਜਾਂਦਾ। ਹੁਣ ਤੇਰੀ ਬੱਸਾਂ ਸਿੱਧੀਆਂ ਟਰਾਵਨਕੋਰ ਕੋਚੀਨ ਤੋਂ ਮੋਗੇ ਨੂੰ ਚੱਲਦੀਆਂ ਤੇ ਮੁਕਤਸਰੋਂ ਸਿੱਧੀਆਂ ਤਾਮਿਲਨਾਡੂ ਨੂੰ ਚੱਲਦੀਆਂ, ਸਾਨੂੰ ਕੀ ਇਤਰਾਜ਼ ਹੈ? 50-100 ਹੈਲੀਕਾਪਟਰ ਪਾ ਲੈਂਦਾ। ਅਕਾਲੀ ਦਲ ਵਾਲਾ ਪੰਗਾ ਸਾਡੇ ਘਰ ਚੋਂ ਕਿਉਂ ਖੋਹਿਆ?
ਪਰ ਰਾਮੂਵਾਲੀਆ ਸਾਹਿਬ, ਤੁਸੀਂ ਕਦੇ
ਫਿਰ ਹੁਣ ਦੱਸ ਮੈਨੂੰ, ਛੱਡੀ ਬੱਸਾਂ ਚੱਲਦੀਆਂ ਤੇ ਅਕਾਲੀ ਦਲ ਕਿਉਂ ਨਹੀਂ ਚੱਲਦਾ? ਜਵਾਬ ਦੇ ਦਿਓ ਜਾਂ ਇਹ ਤੇ ਵਾਦ ਵਿਵਾਦ ਕਰ ਲਓ, ਗੋਸ਼ਟੀ ਕਰ ਲਓ। ਅਕਾਲੀ ਦਲ ਬੱਸਾਂ ਚੱਲਦੀਆਂ, ਹੋਟਲ ਚੱਲਦੇ ਆ, ਪਾਰਕਾਂ ਚੱਲਦੀਆਂ ਤੇ ਅਕਾਲੀ ਦਲ ਕਿਉਂ ਨਹੀਂ ਚੱਲਦਾ? ਕਿਉਂਕਿ ਪਾਰਕਾਂ ਵਾਲਾ ਕੰਮ 100% ਹੀ ਹੈ, ਅਕਾਲੀ ਦਲ ਵਾਲਾ ਕੰਮ ਖਸਖਸ ਦੀ ਬੋਰੀ ਕੁਇੰਟਲ ਦੀ ਇੱਕ ਦਾਣਾ ਹੀ ਨਹੀਂ। ਬਾ ਇੱਥੇ ਕਾਹਨੂੰ ਵਕਤ ਜ਼ਾਇਆ ਕਰਦੇ ਹੋ, ਹੋਰ ਗੱਲ ਕਰ ਲਓ।
ਤੁਸੀਂ ਚਲੋ, ਮੈਂ ਆਖਰੀ ਸਵਾਲ ਆ ਮੇਰਾ ਇਸ ਮਸਲੇ ਤੇ, ਆਪਾਂ ਦੁਬਾਰੇ ਫਿਰ ਪਾਣੀ ਵਾਲੇ ਮਸਲੇ ਤੇ ਹੀ ਆਵਾਂਗੇ। ਤੁਸੀਂ ਕਦੇ ਜੇ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦਾ ਜ਼ਰੂਰੀ ਹੈ ਬਚਣਾ, ਵੈਸੇ ਹੀ ਚਲੋ ਈਗੋ ਛੱਡ ਦਿਓ, ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਦੇ ਪਰਸਨਲੀ ਕਾਲ ਕਰ ਲਓ, ਕਦੇ ਫੋਨ ਕਰ ਲਓ, ਤੁਸੀਂ ਸਮਝਾ ਕੇ ਦੇਖ ਲਓ।
ਨਾ ਵੀ ਭਰਾਵਾ, ਆਪਾਂ ਨਾ ਉਹ ਰੱਬ ਨੇ ਉਹਦੇ ਵਿੱਚ ਇੱਕ ਗੱਲ ਪਾਤੀ, ਉਹ ਮੇਰੇ ਵਰਗਿਆਂ ਨੂੰ ਸਮਝਦਾ ਵੀ ਇਹ ਸਿਰਫ ਤੂੰਬੀਆਂ ਢੱਡਾਂ ਵਾਲੇ ਆ। ਹਾਲਾਂਕਿ ਮੈਂ 6 ਜ਼ਬਾਨਾਂ ਪੜ੍ਹ ਕੇ ਸੁਣਾਈਆਂ ਤੁਹਾਨੂੰ।
ਪਰ ਤੁਸੀਂ ਤਾਂ ਉਹਨਾਂ ਦੇ ਪਿਤਾ ਦੇ ਸਾਥੀ ਰਹੇ ਹੋ, ਉਹਨਾਂ ਨੂੰ ਇਹ ਵੀ ਪਤਾ।
ਅੱਜ ਥੋੜੀ ਮੈਂ ਹਾਲਾਂਕਿ ਮੈਂ ਜਬ ਸ਼ਬਦ ਬੋਲਾਂ, ਮੇਰਾ ਤਲੱਫਜ਼, ਉਚਾਰਨ, ਪ੍ਰੋਨਾਂਸੀਏਸ਼ਨ ਕੋਈ ਇੱਕ ਗਲਤ ਕਰ ਦਿਓ, ਮੈਂ 1000 ਸ਼ਬਦ ਬੋਲੂੰ। ਪਰ ਮੈਂ ਭਾਈ ਕਾਹਨੂੰ ਵਕਤ ਜ਼ਾਇਆ ਕਰਦੇ ਇਸ ਗੱਲ ਤੇ, ਹੋਰ ਵੀ ਕਰ ਲਈਏ, ਕਿੰਨੀਆਂ ਲਿਖੀਆਂ ਵੀ ਹੈ।